ਕੌਰੂ ਬਾਦਸ਼ਾਹ ਨੂੰ ਉਪਦੇਸ਼। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਚਾਰ ਉਦਾਸੀਆਂ ਦੇ ਸਮੇਂ ਰੋਮ ਦੇਸ਼ ਵਿੱਚ ਗਏ, ਤਾਂ ਉਥੋਂ ਦਾ ਰਹਿਣ ਵਾਲਾ ਸੀ ਕੌਰੂ ਬਾਦਸ਼ਾਹ। ਕੌਰੂ ਬਾਦਸ਼ਾਹ ਦੀ ਸਾਖੀ ਆਪ ਜੀ ਨੇ ਕਈ ਵਾਰੀ ਸਰਵਣ ਕੀਤੀ ਸੀ ਜਾਂ ਸਰਵਣ ਕਰੀ ਹੋਣੀ ਹੈ। ਗੁਰਮੁਖ ਪਿਆਰੋ, ਕੌਰੂ ਬਾਦਸ਼ਾਹ ਸੀ ਜਿਹੜਾ, ਬੜਾ ਜ਼ਾਲਮ ਸੀ, ਜਿਸ ਨੇ ਕਿ ਇਤਿਹਾਸਕਾਰ ਗਵਾਹੀ ਭਰਦੇ ਹਨ ਕਿ ਮੁਰਦਿਆਂ ਦੀਆਂ ਕਬਰਾਂ ਦੇ ਵਿੱਚੋਂ ਵੀ ਪੈਸੇ ਕੱਢ ਲਏ ਸਨ। ਸਤਿਗੁਰੂ ਮਹਾਰਾਜ ਨੂੰ ਪਤਾ ਲੱਗਿਆ ਕਿ ਇੱਥੇ ਕੌਰੂ ਨਾਮ ਦਾ ਬਾਦਸ਼ਾਹ ਰਹਿੰਦਾ ਹੈ, ਜੋ ਕਿ ਬੜਾ ਹੀ ਜ਼ਾਲਮ, ਬੜਾ ਹੀ ਨਿਰਦਈ ਹੈ। ਤਾਂ ਸਤਿਗੁਰੂ ਮਹਾਰਾਜ ਜੀ ਨੇ ਖੇਡ ਵਰਤਾਈ। ਜਿੱਥੋਂ ਕੌਰੂ ਬਾਦਸ਼ਾਹ ਲੰਘਦਾ ਸੀ, ਆਪਣੇ ਮਹਿਲਾਂ ਨੂੰ ਜਾਂਦਾ ਸੀ, ਉਸ ਰਸਤੇ ਦੇ ਵਿੱਚ ਫਕੀਰਾਂ ਵਾਲਾ ਭੇਸ਼ ਬਦਲਾ ਲਿਆ ਤੇ ਮਹਾਰਾਜ ਠੀਕਰੀਆਂ ਇਕੱਠੀਆਂ ਕਰਨ ਲੱਗ ਪਏ। ਜਦੋਂ ਕੌਰੂ ਬਾਦਸ਼ਾਹ ਆਪਣੇ ਸੈਨਾਪਤੀਆਂ ਦੇ ਨਾਲ, ਆਪਣੇ ਵਜ਼ੀਰ ਦੇ ਨਾਲ ਉਥੋਂ ਲੰਘਣ ਲੱਗਿਆ, ਤਾਂ ਕੀ ਵੇਖਦਾ ਹੈ ਕਿ ਇੱਕ ਫਕੀਰ ਹੈ ਜੋ ਕਿ ਡਿਕਰੀਆਂ ਨੂੰ ਇਕੱਠੀਆਂ ਕਰੀ ਜਾਂਦਾ ਹੈ। ਤਾਂ ਇਹ ਵੇਖ ਕੇ ਕੌਰੂ ਬਾਦਸ਼ਾਹ ਨੇ ਫਕੀਰ ਬਣੇ ਗੁਰੂ ਨਾਨਕ ਦੇਵ ਮਹਾਰਾਜ ਤੋਂ ਪੁੱਛਿਆ ਕਿ ਫਕੀਰ, ਤੁਸੀਂ ਇਹ ਡਿਕਰੀਆਂ ਇਕੱਠੀਆਂ ਕਿਉਂ ਕਰਦੇ ਹੋ? ਤਾਂ ਗਰੀਬ ਨਵਾਜ ਨੇ ਜਵਾਬ ਦਿੱਤਾ ਕਿ ਭਾਈ, ਇਹ ਅੱਗੇ ਸਾਡੇ ਦਰਗਾਹ ਦੇ ਵਿੱਚ ਕੰਮ ਆਉਣਗੀਆਂ। ਤਾਂ ਫਿਰ ਕੌਰੂ ਬਾਦਸ਼ਾਹ ਕਹਿਣ ਲੱਗਿਆ ਕਿ ਫਕੀਰ ਜੀ, ਭਲਾ ਇਹ ਡਿਕਰੀਆਂ ਵੀ ਕਿਸੇ ਨਾਲ ਸਾਥ ਨਿਭਾਉਂਦੀਆਂ ਹਨ? ਤੇ ਮਹਾਰਾਜ ਦਾ ਸਮਝਾਉਣ ਦਾ ਪ੍ਰੇਮੀਓ ਤਰੀਕਾ ਸੀ। ਤਾਂ ਫਿਰ ਫਕੀਰ ਬਣੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਸਾਡੀਆਂ ਜਿਸ ਤਰ੍ਹਾਂ ਡਿਕਰੀਆਂ ਇਕੱਠੀਆਂ ਨਹੀਂ ਨਾਲ ਜਾਣੀਆਂ, ਤੂੰ ਕਹਿੰਦੇ ਗਰੀਬਾਂ ਦਾ ਖੂਨ ਨਿਚੋੜ ਕੇ ਉਹਨਾਂ ਤੋਂ ਪੈਸੇ ਖੋਹ ਲੈਣਾ ਤੇ ਮੁਰਦਿਆਂ ਦੀ ਕਬਰਾਂ ਦੇ ਵਿੱਚੋਂ ਵੀ ਤੂੰ ਪੈਸੇ ਕੱਢ ਲੈਣਾ ਹੈ, ਇਹ ਵੀ ਮਾਇਆ ਤੇਰੇ ਨਾਲ ਨਹੀਂ ਜਾਣੀ। ਤਾਂ ਫਿਰ ਗੁਰਮੁਖ ਪਿਆਰੋ, ਉਥੋਂ ਕੌਰੂ ਬਾਦਸ਼ਾਹ ਨੂੰ ਗਿਆਨ ਹੋ ਗਿਆ ਸੀ। ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਿਓ, ਕਮੈਂਟਾਂ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ, ਧੰਨ ਸ੍ਰੀ ਗੁਰੂ ਨਾਨਕ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।